ਵੱਡੇ ਕਲਾਕਾਰਾਂ ਦੇ ਵਿੱਚ ਨਾਮ ਗੂੰਜਦਾ ਦੁੱਕੀ ਦਾ, ਪਰ ਨਾਮ ਤੇ ਪੈਦਾਇਸ਼ ਗੁੰਝਲ ਘੇਰੀ ਹੈ ਦੋਵਾਂ ਦੀ। ਕੁਝ ਲੋਕ ਆਖਦੇ ਨੇ ਕਿ ਉਸ ਦੀ ਪੈਦਾਇਸ਼ ਸ਼ੁਬਾਜ਼ਕੇ ਹੋਈ ਸੀ ਤੇ ਕੁਝ ਆਖਦੇ ਨੇ ਬੱਗੇ ਕੇ ਪਿੰਡ ਦੀ। ਕੁਝ ਨਾਮ ਪੁਕਾਰਦੇ ਨੇ ਦੁੱਕੀ ਕੰਜਰੀ, ਕੁਝ ਦੁੱਕੀ ਮਾਈ ਤੇ ਕੁਝ ਨਿਸ਼ਾ ਦੁੱਕੀ। ਫਿਰ ਵੀ ਜਾਣਦੇ ਹਾਂ, ਪਹੁੰਚਦੇ ਹਾਂ ਕੁਝ ਹਕੀਕਤ ਤੱਕ ਤੇ ਸੁਣਦੇ ਹਾਂ ਵਡੇਰਿਆਂ ਦੀ ਜ਼ੁਬਾਨੀ।
ਇਹ ਦੁੱਕੀ ਦੁੱਕੀ ਹੈਗੀ ਸੀ ਤੇ ਮੁਸਲਮਾਨ ਲੈ ਗਏ ਸੀ ਉੱਥੇ ਪਾਕਿਸਤਾਨ।
ਦੁੱਕੀ ਜਿਹੜੀ ਕਲਾਕਾਰ ਹੈਗੀ ਸੀ?
ਹਾਂ। ਹਾਂ। ਉੱਥੇ ਲੈ ਗਏ ਤੇ ਮੁਸਲਮਾਨ ਸੀ ਤਗੜਾ। ਤੇ ਉੱਥੋਂ ਮੁੜ ਜਿਹੜਾ ਨਾ ਉਹ ਕੋਠੇ ਤੇ ਸੁੱਤੇ ਪਏ। ਇਹ ਇੱਥੇ ਹੈਗਾ ਇੱਕ ਆਦਮੀ ਰਹਿੰਦਾ, ਸਾਡੇ ਪਿੰਡ ਹੀ ਰਹਿੰਦਾ ਸੀ। ਹਾਂਜੀ। ਗੁਰੀਆ, ਗੁਰੀਆ।
ਗੁਰੀਆ।
ਉਹ ਤਗੜਾ ਬਲਾਂ ਸੀ। ਉਹਨੇ ਉੱਥੋਂ ਨਾ, ਉੱਥੋਂ ਲਾਹ ਤੇ, ਹਾਂਜੀ। ਤੇ ਜਿੱਲੇ ਆਈ ਵਿਚਾਲੇ ਦਰਿਆ ਦੇ ਨੇ, ਉਹਨੇ ਆਖਿਆ, "ਹੁਣ ਦੁੱਕੀਏ ਸੁਰ ਲਾ ਦੇ।" ਹਾਂ। ਉਹਨੇ ਸੁਰ ਲਾਈ ਜਿੱਲੇ, ਤੇ ਉਹ ਪਿੱਛੇ ਪਤਾ ਲੱਗ ਗਿਆ, ਇੱਧਰ ਪਤਾ ਲੱਗ ਗਿਆ ਵੀ ਦੁੱਕੀ ਚੱਲੀ। ਹਾਂ। ਉਹ ਏਡੀ ਬਲਾਂ ਤਗੜੀ ਬੰਦਾ, ਗੁਰੀਆ, ਗੁਰੀਆ। ਉਹਦੇ ਪੁੱਤਰ ਇੱਥੇ ਬੈਠੇ ਨੇ ਠਾੜ ਸੰਦੋਖੇ। ਅੱਛਾ। ਉਹ ਸਾਡਾ ਵੇਖਿਆ ਹੋਇਆ, ਤਗੜਾ ਬੰਦਾ।
ਖੰਨੀ ਖਾਂਦੇ ਸਾਂ, ਖੰਨੀਆਂ 'ਚ ਟੰਗਦੇ ਸਾਂ, ਜਦੋਂ ਰਹਿੰਦੇ ਅੜੀਏ ਤਖਤ ਵੀ ਹਜ਼ਾਰੇ। ਕੂੰਜੇ ਪਾੜ ਦੀਏ ਨੀ ਕੂੰਜੇ ਪਾੜ ਦੀਏ, ਸੁਣ ਬੋਲਾਂ ਕਾਲੀ ਦਾਰ ਦੀਏ, ਗੱਲ ਸੁਣ ਗੰਦਲੇ ਬਜਨਾਲ ਦੀਏ। ਆਖਦੇ ਟੁੱਟ ਗਈ ਰਾਂਝੇ ਚਾਕ ਦੀ, ਮੇਰੀ ਨੀ ਹੂ ਸਦਾ ਜੀ।
ਦੁੱਕੀ ਕਲਾਕਾਰ, ਉਹ ਐਸ ਪਿੰਡ ਦੀ ਸੀਗੀ ਕਿ ਸ਼ੁਬਾਜ਼ਕੇ ਦੀ ਹੈਗੀ ਸੀ?
ਨਹੀਂ ਜੀ, ਐਸ ਪਿੰਡ ਬੱਗੇ।
ਉਹ ਕਿੱਥੇ ਜੀ ਕਰਕੇ ਰਹਿੰਦੀ ਸੀ? ਕੋਈ ਘਰ?
ਪਤਾ ਨਾ।
ਅੱਛਾ, ਉਹਨੂੰ ਤੁਸੀਂ ਦੇਖਿਆ ਹੋਇਆ?
ਨਾ, ਨਾ, ਵੇਖਿਆ ਹੈਗਾ, ਛੋਟੀ ਉਮਰ 'ਚ ਵੇਖਿਆ ਹੋਇਆ।
ਕਿਹੋ ਜਿਹੀ ਲੱਗਦੀ ਸੀ ਉਹ?
ਉਹ ਪੱਕੇ ਜਿਹੇ ਰੰਗ 'ਚ ਸਮਿੰਦੀ ਸੀ ਤੇ ਹੈਗੀ ਮਧਰੇਰੀ ਜਿਹੀ ਸੀ, ਐਡੀ।
ਅੱਛਾ, ਛੋਟਾ ਕੱਦ ਸੀਗਾ ਤੇ ਰੰਗ ਪੱਕਾ ਸੀਗਾ।
ਰੰਗ ਪੱਕਾ ਸੀ। ਤੇ ਆਵਾਜ਼ ਉਹਦੀ ਹੈਗੀ ਬੁਰੀ।
ਤੁਸੀਂ ਸੁਣੇ ਕਦੇ ਗਾਣੇ ਉਹਨਾਂ ਦੇ?
ਗਾਣੇ ਨਹੀਂ ਸੁਣੇ, ਹੁਣ ਆਪਾਂ ਨੂੰ ਤਾਂ ਹੈਗਾ ਯਾਦ। ਹਾਂ। ਤੇ ਸਮਝ ਆ ਜਾਂਦੀ ਜਿੱਲੇ ਉਹ ਬੋਲਦੀ।
ਜਦੋਂ ਬੋਲਦੀ ਉਦੋਂ ਸਮਝ ਆ ਜਾਂਦੀ।
ਹਾਂ, ਸਾਡੇ ਪਿਓ ਹੋਰੀ ਦੱਸਦੇ ਹੁੰਦੇ ਸਨ। ਤੂੰ ਤੇ ਕੱਪੜੇ ਚਿੱਟੇ ਪਾ ਕੇ ਬੈਠਾ ਵਿੱਚ ਮੈਦਾਨ 'ਚ ਆਪਣੇ। ਹਾਂ। ਉਹਨੇ ਤੇਰੇ ਮੋਢੇ ਜਾ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਇਹਦੇ ਕੋਲ ਕੋਈ ਰੁਪਈਆ ਹੋਵੇ ਦਾ। ਅੱਛਾ। ਜੇ ਰੁਪਈਆ ਹੈਗਾ ਤੇ ਤੇਰੇ ਗੋਡੇ ਦੇ ਨਾਲ ਲਾਵਣੀ ਉਹਨੇ ਮੋਢੇ ਸੁਰ, ਗੋਡਾ ਖੇੜ ਕੇ। ਹਾਂ। ਤੇ ਤੂੰ ਰੁਪਈਆ ਕੱਢ ਤੇ ਦੇ ਦੇਣਾ, ਭਾਵੇਂ ਇੱਕ ਹੈਗਾ ਤੇ ਭਾਵੇਂ ਨਹੀਂ ਹੈਗਾ, ਤੂੰ ਹੱਥ ਜੋੜੇ ਕੋਈ ਨਹੀਂ। ਰੁਪਈਆ ਨਹੀਂ ਛੱਡਦੀ ਇਹ। ਅੱਛਾ। ਤੇਰੇ ਕੋਲ ਬੋਝੇ ਹੋਵੇ ਤਾਂ ਨਾ ਰੁਪਈਆ, ਤੇ ਪਤਾ ਉਹਨੂੰ ਲੱਗ ਜਾਣਾ ਵੀ ਹਾਂ, ਵੀ ਇਹ ਤਗੜਾ ਬੰਦਾ ਕੋਈ, ਇਹਦੇ ਕੋਲ ਹੋਣ ਦੇ।
ਚਿੱਟੇ ਕੱਪੜੇ ਵੱਡਾ ਬੰਦਾ ਹੈ।
ਹਾਂ। ਉਹਦੇ ਕੰਨ ਦੇ ਨਾਲ ਸੁਰ ਲਾਉਣੀ ਤੇ ਉਹਦੇ ਕੰਨ ਦੀ ਖਿੜਕੀਆਂ ਪਾਟ ਜਾਂਦੀਆਂ ਸੀ, ਇੰਨੀ ਸੁਰ ਲਾਉਂਦੀ।
ਉਸ ਤੋਂ ਬਾਅਦ ਤਾਂ ਨਹੀਂ ਆਈ ਹੋਣੀ?
ਨਾ, ਨਾ, ਨਾ। ਅੱਗੇ ਕਿਤੇ ਜਾਂਦੇ ਰਹੇ ਸਨ, ਆਪਾਂ ਨੂੰ ਕੀ ਪਤਾ ਹੈ।
ਉਦੋਂ ਦੀ ਗੱਲ ਹੀ ਹੈ।
ਹਾਂ, ਉਹਨਾਂ ਨੂੰ ਕੌਣ ਛੱਡਦਾ?
ਕਲਾਕਾਰ ਤਾਂ ਕਹਿੰਦੇ ਬਹੁਤ ਤਕੜੀ ਹੈਗੀ ਸੀ।
ਤਗੜੀ, ਉਹਦੇ ਵਰਗੀ ਹੋ ਹੀ ਨਹੀਂ ਕੋਈ ਸਕਦੀ। ਉਹਦੀ ਆਵਾਜ਼ ਨਹੀਂ ਕੋਈ ਸੁਣ ਸਕਦਾ।
ਅੱਜ ਕੱਲ੍ਹ ਦੇ ਕਲਾਕਾਰ ਤਾਂ ਨਹੀਂ ਕੱਢ ਸਕਦੇ ਉਹਦੀ ਆਵਾਜ਼।
ਕੋਈ ਵੀ ਨਹੀਂ ਕਰਦਾ, ਉਹਦੀ ਬਰੋਬਰੀ ਨਹੀਂ ਕਰ ਸਕਦਾ। ਇੱਕ ਹੀ ਵੇਲੇ ਛੋਟੇ ਜਿਹੇ ਕੱਦ ਦੀ ਸੀ।
ਓ ਕੰਨ ਪੜਵਾ ਕੇ ਰਾਂਝੇ ਨੇ ਮੁੰਦਰਾਂ ਨੇ ਪਾ ਲਈਆਂ। ਓ ਕੰਨ ਪੜਵਾ ਰਾਂਝੇ ਨੇ ਮੁੰਦਰਾਂ ਨੇ ਪਾ ਲਈਆਂ। ਡੇਰੇ ਲਾਹੂਤੀ ਵਾਲਿਆ ਵਗੇ ਵੈਦ ਦੀ।